ਅੱਜ ਖਾਲਸਾਈ ਜਰਨੈਲੀ ਮਾਰਚ delhi Fateh diwas, ਜੋ ਕਿ ਆਪ ਜੀ ਦਰਸ਼ਨ ਕਰਨ ਵਾਸਤੇ ਆਏ ਹੋ। ਅੱਜ ਦੇ ਦਿਨ ਖਾਲਸਾਈ ਮਾਰਚ ਇਸ ਕਰਕੇ ਕੱਢਿਆ ਜਾ ਰਿਹਾ ਹੈ। ਖਾਲਸਾਈ ਜਾਹੋ ਜਲਾਲ ਜੋ ਆਪ ਦੇਖਦੇ ਪਏ ਹੋ, ਬਾਬਾ ਜੱਸਾ ਸਿੰਘ ਆਹਲੂਵਾਲੀਆ, ਬਾਬਾ ਜੱਸਾ ਸਿੰਘ ਰਾਮਗੜ੍ਹੀਆ, ਬਾਬਾ ਬਘੇਲ ਸਿੰਘ ਦੀ ਛਤਰ ਛਾਇਆ ਹੇਠ ਗੁਰੂ ਸਾਹਿਬ ਦੇ ਹਾਜ਼ਰ ਨਾਜ਼ਰ ਮੰਨ ਕੇ ਖਾਲਸੇ ਨੇ ਲਾਲ ਕਿਲ੍ਹਾ ਫਤਿਹ ਕਰਿਆ ਸੀਗਾ। ਮੁਗਲ ਬਾਦਸ਼ਾਹ ਦੀ ਜੜ੍ਹਾਂ ਹਿਲਾਈਆਂ ਸੀਗੀਆਂ। ਇੱਥੋਂ ਦਾ ਤਖਤੇ ਤਾਊਸ ਤੋੜ ਕੇ ਘਸੀਟਦੇ ਆਇਆ ਸ੍ਰੀ ਅੰਮ੍ਰਿਤਸਰ ਦਰਬਾਰ ਸਾਹਿਬ ਦੇ ਚਰਨਾਂ ਵਿੱਚ ਜਾ ਕੇ ਰੱਖਿਆ ਸੀਗਾ। ਅੱਜ ਦੇ ਦਿਨ ਜੋ ਜੜ੍ਹਾਂ ਹਿਲਾਈਆਂ ਸੀ ਮੁਗਲ ਸਲਤਨਤ ਦੀਆਂ, ਉਹ ਜੜ੍ਹਾਂ ਅੱਜ ਤੱਕ ਹੀ ਕਾਮਯਾਬ ਨਹੀਂ ਹੋ ਪਾਈਆਂ। ਖਾਲਸੇ ਨੇ ਦਿੱਲੀ 19 ਵਾਰ ਫਤਿਹ ਕੀਤੀ ਹੈ। 19 ਵਾਰ ਵਿੱਚੋਂ ਹਰ ਵਾਰ ਲਾਲ ਕਿਲ੍ਹਾ ਫਤਿਹ ਕਰਨ ਤੋਂ ਬਾਅਦ ਲਾਲ ਕਿਲ੍ਹਾ ਛੱਡ ਕੇ ਚਲੇ ਜਾਂਦੇ ਹੁੰਦੇ ਸੀਗੇ। ਤੇ ਜਦੋਂ ਬਾਬਾ ਬਘੇਲ ਸਿੰਘ ਜੀ, ਬਾਬਾ ਜੱਸਾ ਸਿੰਘ ਆਹਲੂਵਾਲੀਆ, ਬਾਬਾ ਜੱਸਾ ਸਿੰਘ ਰਾਮਗੜ੍ਹੀਆ ਜੀ ਨੇ ਦਿੱਲੀ ਫਤਿਹ ਅਖੀਰ ਵਾਰੀ ਕੀਤੀ ਤੇ ਇੱਧਰ ਦਾ ਤਖਤੋ ਤਾਊਸ ਤੋੜ ਕੇ, ਕਿਉਂਕਿ ਉਹ ਤਖਤੇ ਤਾਊਸ ਤੇ ਬੈਠ ਕੇ ਹੀ ਮੁਗਲ ਸਲਤਨਤ ਹਿੰਦੂਆਂ ਨੂੰ ਮੁਸਲਮਾਨ ਬਣਾਉਣ ਵਾਸਤੇ ਹੁਕਮ ਜਾਰੀ ਕਰਦੇ ਸੀਗੇ। ਤੇ ਬਾਬਾ ਜੀ ਹੋਣਾਂ ਨੇ ਕਿਹਾ, ਇਸੇ ਤਖਤੇ ਤਾਊਸ ਤੇ ਬੈਠ ਕੇ ਇਹ ਆਪਣੀ ਜ਼ਾਲਮਾਂ ਵਾਲੇ ਹੁਕਮ ਲੋਕਾਂ ਨੂੰ ਦਿੰਦੇ ਆ ਤੇ ਇਹ ਤਖਤੇ ਤਾਊਸ ਹੀ ਤੋੜ ਕੇ ਲੈ ਕੇ ਜਾਇਆ ਜਾਏ। ਉਹ ਤਖਤੇ ਤਾਊਸ ਦੇ ਅਗਰ ਆਪਨੇ ਦਰਸ਼ਨ ਕਰਨੇ ਆ ਤੇ ਹਰਿਮੰਦਰ ਸਾਹਿਬ ਦਰਬਾਰ ਸਾਹਿਬ ਚਰਨਾਂ ਵਿੱਚ ਪਿਆ ਹੈ ਅੱਜ ਵੀ। ਉਹ ਇਸ ਕਰਕੇ ਉੱਥੇ ਨਤਮਸਤਕ ਕਰਕੇ ਰੱਖਿਆ ਹੈ ਤਾਂ ਕਿ ਜੋ ਆਏ ਦੇਖੇ ਕਿ ਮੁਗਲ ਸਲਤਨਤ ਜੜ੍ਹਾਂ ਕਿਸਨੇ ਹਿਲਾਈਆਂ ਸੀਗੀਆਂ, ਜਿਨ੍ਹਾਂ ਨੇ 1500 ਸਾਲ ਰਾਜ ਕੀਤਾ ਹਿੰਦੁਸਤਾਨ ਦੀ ਧਰਤੀ ਦੇ ਉੱਤੇ। ਖਾਲਸਾ ਪੰਥ ਨੇ ਉਸ ਹਿੰਦੁਸਤਾਨ ਦੀ ਧਰਤੀ ਨੂੰ ਇਸ ਮੁਗਲ ਸਲਤਨਤ ਦੀ ਜੜ੍ਹਾਂ ਤੋਂ ਪੱਟ ਕੇ ਇਹਨਾਂ ਤੋਂ ਆਜ਼ਾਦ ਕਰਾਇਆ। ਅੱਜ ਅਗਰ ਹਿੰਦੂ ਧਰਮ ਜਿੰਦਾ ਹੈ ਤੇ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹੀਦੀ ਤੇ ਜਿੰਦਾ ਹੈ। ਅਗਰ ਅੱਜ ਹਿੰਦੂ ਧਰਮ ਜਿੰਦਾ ਹੈ ਤੇ ਖਾਲਸੇ ਦੀ ਦੇਨ ਰਹਿਮ ਦੇ ਉੱਪਰ ਜਿੰਦਾ ਹੈ। ਇਹ ਆਪਸੀ ਹਿੰਦੂ ਸਿੱਖ ਭਾਈਚਾਰੇ ਨੂੰ ਕਾਇਮ ਕਰਕੇ ਰੱਖੋ। ਇਹਨਾਂ ਸਰਕਾਰਾਂ ਦੇ ਮੂੰਹ ਬੋਲੇ, ਜਿਹੜੇ ਸਰਕਾਰਾਂ ਆਪਸ ਵਿੱਚ ਲੜਾਉਂਦੀਆਂ ਨੇ, ਇਹਨਾਂ ਸਰਕਾਰਾਂ ਤੋਂ ਦੂਰ ਰਹੋ, ਇਹਨਾਂ ਸਰਕਾਰਾਂ ਦੀ ਬੋਲੀਆਂ ਤੋਂ ਦੂਰ ਰਹੋ, ਇਤਿਹਾਸ ਨਾਲ ਜੁੜੋ। ਜੋ ਸਿੱਖ ਕੌਮ ਨੇ ਆਪਣੇ ਧਰਮ ਵਾਸਤੇ, ਦੂਜੇ ਦੇ ਧਰਮ ਵਾਸਤੇ ਬਲੀਦਾਨ ਦਿੱਤੇ ਨੇ, ਉਹ ਧਰਮ ਨੂੰ ਬਲੀਦਾਨ ਜਾਇਆ ਨਾ ਜਾਣ ਦਿਓ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।